ਸਤਿ ਸ੍ਰੀ ਅਕਾਲ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਤੁਹਾਨੂੰ ਦਿਖਾ ਰਹੇ ਹਾਂ ਤਲਵੰਡੀ Tractor ਮੇਲਾ, ਪੂਰੀ ਮੰਡੀ ਦੀ ਵੀਡੀਓ ਦੇਖ ਲਓ। ਉਹ ਪੰਪ ਤੋਂ ਲੈ ਕੇ ਟਰੈਕਟਰ ਐਦੂ ਬਹੁਤ ਜ਼ਿਆਦਾ ਟਰੈਕਟਰ ਆਉਂਦੇ ਆ, ਹਜੇ ਤੱਕ ਚਲੇ ਗਏ ਟਰੈਕਟਰ, ਹੁਣ ਟਾਈਮ ਸ਼ਾਮ ਹੋ ਗਿਆ। ਐਦੂ ਚਾਰ ਗੁਣਾ ਟਰੈਕਟਰ ਹੋਰ ਹੁੰਦੇ ਆ। ਆਹ ਟਰਾਲੀਆਂ ਦੇਖ ਲਓ, ਟਰਾਲੀਆਂ ਵੀ ਮਿਲਦੀਆਂ ਇੱਥੇ ਕਿਸੇ ਨੇ ਖਰੀਦਣੀਆਂ ਹੋਣ ਤੇ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਆਹ ਟੋਚਨ ਪਾਈ ਖੜ੍ਹੇ ਆ ਵੀਰ, ਹੁਣ ਤਾਂ ਜਾ ਰਹੇ ਹੈਗੇ ਤੇ ਟਰਾਲੀਆਂ ਵਾਲੇ ਵੀ ਕੁਛ ਚਲੇ ਗਏ। ਟਰੈਕਟਰ ਉਹ ਦੂਰ ਤੱਕ ਦੇਖ ਸਕਦੇ ਹੋ, ਇੱਧਰਲੀ ਸਾਈਡ ਐਦੂ ਚਾਰ ਗੁਣਾ ਟਰੈਕਟਰ ਹੋਰ ਹੁੰਦੇ ਆ ਤੇ ਐਨੀ ਉਹ ਸੜਕ ਦੇ ਪਰਲੇ ਪਾਸੇ ਹੁੰਦੇ ਆ। ਘੱਟ ਤੋਂ ਘੱਟ ਮੰਨ ਕੇ ਚੱਲੋ ਪੈਂਤੀ ਸੌ ਟਰੈਕਟਰ ਮਿਲ ਜਾਂਦਾ ਤੁਹਾਨੂੰ ਬੁੱਧਵਾਰ ਨੂੰ ਟਰੈਕਟਰ ਦੇਖਣ ਖਾਤਰ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਤਲਵੰਡੀ ਤੋਂ ਖਾਲੀ ਨਹੀਂ ਮੁੜਦਾ, ਟਰੈਕਟਰ ਲੈ ਕੇ ਮੁੜਦਾ ਬੰਦਾ। ਆਹ ਦੇਖ ਲਓ ਟੋਚਨ ਕਰੀ ਖੜ੍ਹੇ ਆ, ਇਸ ਤਰ੍ਹਾਂ ਦੇ ਟੋਚਨ ਪਾਏ ਹੁੰਦੇ ਆ। ਇਹ ਹੁਣ ਘਰਾਂ ਨੂੰ ਜਾ ਰਹੇ ਆ। ਸੜਕ ਦੀ ਪਰਲੀ ਸਾਈਡ ਵੀ ਇੰਨੇ ਹੀ ਟਰੈਕਟਰ ਹੁੰਦੇ ਆ। ਉਧਰਲੇ ਪਾਸੋਂ ਕਾਫੀ ਚਲੇ ਗਏ, ਇਧਰੋਂ ਵੀ ਜਾ ਰਹੇ ਆ। ਹੁਣ ਮੰਡੀ ਖਾਲੀ ਹੋ ਰਹੀ ਹੈ। ਹੋਰ ਵੀ ਵੀਡੀਓ ਪਾਉਣੇ ਹੁੰਦੇ ਆਪਾਂ ਆਪਣੇ ਚੈਨਲ ਤੇ ਵੀਰੋ, ਜੇ ਕਿਸੇ ਨੇ ਦੇਖਣੀਆਂ ਹੁੰਦੀਆਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਫੋਲੋ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ।